ਅੱਖ ਨੀਂਦ ਤੋਂ ਜਾਂ ਖੁੱਲ੍ਹੇ ਨਾ, ਨਜ਼ਰ ਮੈਨੂੰ ਆਵਦੀ।
ਪੈਂਦੇ ਰਹਿੰਦੇ ਨੇ ਭੁਲੇਖੇ, ਯਾਦ ਮਾਂ ਦੀ ਸਤਾਵਦੀ।
ਕਿਵੇਂ ਦਿਲ ਵਾਲੇ ਦੁੱਖੜੇ ਸੁਣਾਵਾਂ।
ਯਾਦ ਬੜਾ ਮਾਂ ਆਉਂਦੀ ਏ, ਕਿਹੜੇ ਜੇਰੇ ਨਾਲ ਉਸ ਨੂੰ ਭੁਲਾਵਾਂ। ਯਾਦ ਬੜਾ ਮਾਂ ਆਉਂਦੀ ਏ।
ਹੱਥ ਕੇਸਾਂ ਵਿੱਚ ਫੇਰਦੀ ਤੇ ਲੋਰੀਆਂ ਸੁਣਾਉਂਦੀ ਸੀ।
ਕਿਤੇ ਵਿਗੜ ਨਾ ਜਾਈਏ, ਬੜਾ ਸਾਨੂੰ ਸਮਝਾਉਂਦੀ ਸੀ।
ਨਹੀਂ ਭੁੱਲੀਆਂ ਜੋ ਦਿੰਦੀ ਰਹੀ ਸਜ਼ਾਵਾਂ।
ਯਾਦ ਬੜਾ ਮਾਂ ਆਉਂਦੀ ਏ, ਕਿਹੜੇ ਜੇਰੇ ਨਾਲ ਉਸ ਨੂੰ ਭੁਲਾਵਾਂ। ਯਾਦ ਬੜਾ ਮਾਂ ਆਉਂਦੀ ਏ।
ਹੋਵੇ ਸਾਰਾ ਸੰਸਾਰ ਭਾਵੇਂ ਰਾਜੀ ਖੁਸ਼ੀ ਹੱਸਦਾ,
ਪਰ ਬੱਚਿਆਂ ਦਾ ਰੱਬ ਹੁੰਦਾ ਮਾਂ ਵਿੱਚ ਵਸਦਾ।
ਰਹਿਣਾ ਕਰਦੇ ਉਹ ਮਾਂ ਨਾਲ ਸਲਾਵਾਂ।
ਯਾਦ ਬੜਾ ਮਾਂ ਆਉਂਦੀ ਏ, ਕਿਹੜੇ ਜੇਰੇ ਨਾਲ ਉਸ ਨੂੰ ਭੁਲਾਵਾਂ। ਯਾਦ ਬੜਾ ਮਾਂ ਆਉਂਦੀ ਏ।
ਬੜਾ ਕਰਕੇ ਪਿਆਰ ਰਹੀ ਲਾਡਾਂ ਨਾਲ ਪਾਲਦੀ।
ਜਾਪੇ ਕੱਲ੍ਹ ਦੀ ਏ ਗੱਲ ਭਾਵੇਂ ਹੈਗੀ ਬੜੇ ਸਾਲ ਦੀ।
ਚੇਤੇ ਕਰ ਕਰ ਅੱਥਰੂ ਵਹਾਵਾਂ।
ਯਾਦ ਬੜਾ ਮਾਂ ਆਉਂਦੀ ਏ, ਕਿਹੜੇ ਜੇਰੇ ਨਾਲ ਉਸ ਨੂੰ ਭੁਲਾਵਾਂ। ਯਾਦ ਬੜਾ ਮਾਂ ਆਉਂਦੀ ਏ।
ਜਦੋਂ ਮਾਂ ਜਿਉਂਦੀ ਰਹੀ, ਗਰੀਬੀਆਂ ਹੰਢਾਉਂਦੀ ਸੀ।
ਦਿਨ ਸੁੱਖਾਂ ਵਾਲੇ ਆਉਣਗੇ, ਉਹ ਸਦਾ ਇਹੋ ਚਾਹੁੰਦੀ ਸੀ।
ਕਿਵੇਂ ਮਾਂ ਨੂੰ ਸਭ ਕੁਝ ਮੈਂ ਵਿਖਾਵਾਂ।
ਯਾਦ ਬੜਾ ਮਾਂ ਆਉਂਦੀ ਏ, ਕਿਹੜੇ ਜੇਰੇ ਨਾਲ ਉਸ ਨੂੰ ਭੁਲਾਵਾਂ। ਯਾਦ ਬੜਾ ਮਾਂ ਆਉਂਦੀ ਏ।
ਭਾਣਾ ਰੱਬ ਦਾ ਸਮਝ ਭਾਵੇਂ ਮਨ ਸਮਝਾਇਆ ਏ।
ਜਾਣਾ Gurdeep Aulakh ਨਾ ਦਿਲ ਚੋਂ ਭੁਲਾਇਆ ਏ।
ਰੱਖ ਸਿਰ ਥੱਲੇ ਸੌਂਦਾ ਸਾਂ ਜੋ ਬਾਵਾਂ। ਯਾਦ ਬੜਾ ਮਾਂ ਆਉਂਦੀ ਏ, ਕਿਹੜੇ ਜੇਰੇ ਨਾਲ ਉਸ ਨੂੰ ਭੁਲਾਵਾਂ। ਯਾਦ ਬੜਾ ਮਾਂ ਆਉਂਦੀ ਏ।